ਯਤਰਾ ਸ੍ਰੀ ਅਨੰਦ ਪੁਰ ਸਾਹਿਬ। ਚਾਰ ਵਜੇ ਆ, ਚਾਰ ਵੱਜ ਕੇ ਦਸ ਮਿੰਟ ਹੋਏ ਆ, ਪਿੰਡੋਂ ਤੁਰੇ ਆ। ਵੇਖਦੇ ਕਿੰਨਾ ਟਾਈਮ ਲੱਗਦਾ ਅੱਜ। ਚਾਰ ਵੱਜ ਕੇ ਤੇ ਪੰਦਰਾਂ ਮਿੰਟ ਦੇ ਤੁਰੇ ਸੀਗੇ ਘਰ ਤੋਂ। ਖਾਲੀ ਰੋਡ ਹੈ ਜਿਹੜੀ ਨਹੀਂ ਚੁੱਕਦੀ ਐ ਵੇਲੇ। ਇੱਕ ਗੱਡੀ ਮਿਲੀ ਆ, ਉਹ ਵੀ ਝੰਡਾ ਲੱਗਾ ਸੀਗਾ ਉਹਨਾਂ ਦੇ ਵੀ। ਹਾਂ, ਪਹੁੰਚ ਗਏ ਤਰਨਤਾਰਨ ਅੰਮ੍ਰਿਤਸਰ ਵਾਲੇ ਬਾਈਪਾਸ ਤੇ। ਪੱਚੀ ਹੋ ਗਏ ਆ। ਅਹ ਕਿੱਥੇ ਖੜੇ ਆ ਵੀਰ ਹੁਣੀ?
ਇਹ ਮਾਹੌਲ ਲਾਈਨ ਚ।
ਹਾਂ, ਪੂਰੇ ਸਾਢੇ ਚਾਰ ਵਜੇ ਤੁਰ ਪੈਣਾ ਆਪਾਂ ਇੱਥੋਂ। ਹਾਂ, ਸਤਾਈ ਹੋਏ ਆ, ਤਿੰਨ ਮਿੰਟ ਚ ਆਪਾਂ ਉੱਥੇ ਗਏ। ਚੱਲ ਮੇਰਾ ਭਾਈ। ਸਤਿ ਸ੍ਰੀ ਅਕਾਲ ਜੀ। ਆਪਾਂ ਤੇ ਸੁੱਤੇ ਆਏ ਹਾਂ ਮਗਰ। ਆ ਦੇਖੋ ਨਜ਼ਾਰਾ ਵੱਜਾ ਸੀ ਤੇ ਕੀ ਨਾਲ ਹੀ ਦਾ ਗੜ੍ਹ ਸ਼ੰਕਰ ਲੰਘ ਗਏ ਆ। ਗੜ੍ਹ ਸ਼ੰਕਰ ਤੋਂ ਅੱਗੇ ਪਹੁੰਚ ਚੱਲੇ ਆ। ਚਾਲੀ ਪੈਂਤੀ ਕਿਲੋਮੀਟਰ ਰਹਿ ਗਿਆ ਅਨੰਦਪੁਰ ਸਾਹਿਬ। ਮਗਰ ਵੜਨਾ ਥੋੜਾ ਜਿਹਾ ਔਖਾ ਗੱਡੀ ਦੇ। ਮੈਂ ਸੌਂ ਗਿਆ, ਰਾਤ ਨੀਂਦ ਨਹੀਂ ਆਈ। ਇੱਕ ਮਿੰਟ, ਮੈਂ ਨਜ਼ਾਰਾ ਹੀ ਵੱਜਾ ਰਿਹਾ ਉਧਰ। ਆ ਗਿਆ ਰਾਤ ਦੇ ਵੇਖਣਾ ਝੰਡਾ ਝੁੰਡਾ ਲਾਇਆ ਭਾਜੀ ਨੇ। ਆਹ ਵੇਖੋ ਮਿੱਤਰਾਂ ਦਾ ਢਾਬਾ, ਬ੍ਰੇਕਫਾਸਟ, ਲੰਚ, ਚਾਹ ਪੀਵਾਂਗੇ। ਟਰੱਕ ਟਰੁੱਕ ਖਲੋਤੇ ਆ। ਇਹ ਸ਼ੋਕ ਉਹਨਾਂ ਦੇ ਪਿੰਡ ਲਾਗੇ ਆ। ਭਾਜੀ ਡਰਾਈਵਰ ਸਾਹਿਬ ਪੱਕੀਆਂ ਚਾੜਤੀਆਂ ਭਾਈ ਨੇ, ਵੀਰ ਜੀ ਹੋਣੀ।
ਕਿਹਨਾਂ ਵਾਸਤਾ
ਇਸੇ ਦੀ ਵਾਦੀ ਡੰਡ ਜੀ ਲੱਥੀ ਹੈ ਨਾ।
ਆ ਵਧੀਆ ਬਣਾ ਲਈ ਭਾਵੇਂ ਪੂਰੀ ਵਾਲਾ ਨੇ।
ਆ ਬੂਟ ਬੂਟ ਲਾਤੇ ਸਾਰਾ ਉਹ ਚੱਲਦਾ ਕੈਮਰਾ ਮੁੜੀ ਬੰਦ ਹੋ ਜਾਂਦਾ।
ਹੂੰ ਵੀਹ ਪੰਜੀ ਕਿਲੋਮੀਟਰ ਰਹਿ ਗਿਆ ਹੋਣਾ ਮੇਰੇ ਹਿਸਾਬ ਨਾਲ, ਵੀਹ ਕਿਲੋਮੀਟਰ ਰਹਿ ਗਿਆ ਹੋਣਾ ਵੀਰ ਜੀ।
ਹੈਂ? ਹਾਂਜੀ ਹਾਂਜੀ, ਇਹਨਾਂ ਕੀ ਆ ਕਿ ਆਪਾਂ ਵਾਹਵਾ ਦਸ ਕਿਲੋਮੀਟਰ ਆ ਗਏ ਆ।
ਹੂੰ ਹਾਂਜੀ ਹਾਂਜੀ। ਓਏ ਇਹ ਸੜਕ ਦੀ ਸੇਵਾ ਚੱਲਦੀ ਆ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵੱਲੋਂ ਸੜਕ ਦੀ ਸੇਵਾ ਚੱਲ ਰਹੀ ਹੈ ਜੀ। ਇਹ ਇੱਥੇ ਲੱਗਾ ਲੰਗਰ ਚਾਹ ਦੇ ਪਕੌੜਿਆਂ ਦਾ। ਆਪਣੀ ਗੱਡੀ ਆ ਖੜੀ ਆ, ਭਾਜੀ ਹੁਣੀ ਉਹ ਵੀਰ ਹੁਣੀ ਸਾਰੇ ਮੁਲਾਜ਼ਮਾਂ ਨਾਲ ਸੰਗਤ ਛਕਣ ਰਹੀ ਆ। ਉਹ ਆਇਆ ਆ ਲੰਗਰ ਦੇ। ਦੁਨੀਆ 'ਚ ਕਿਤੇ ਵੀ ਨਹੀਂ ਚੱਲਦੀ, ਵੇਖੋ ਮਹਾਰਾਜ ਦੀ ਕਿਰਪਾ ਵਾ। ਬਾਬਾ ਜੀ ਹੁਣੀ ਵਰਤਾਉਣ ਡਏ ਆ ਚਾਹ ਪਕੌੜੇ।
ਵਾਹਿਗੁਰੂ ਜੀ, ਚਾਹ ਪਕੌੜਿਆਂ ਦਾ ਲੰਗਰ ਛਕ ਕੇ ਜਾਣਾ ਜੀ। ਆਇਓ ਵਾਹਿਗੁਰੂ ਵਾਹਿਗੁਰੂ।
ਸੇਵਾ ਚੱਲਦੀ ਆ ਨਾਲੇ ਸੜਕ ਦੀ
ਵਾਹਿਗੁਰੂ ਜੀ, ਚਾਹ ਪਕੌੜਿਆਂ ਦਾ ਲੰਗਰ ਛਕ ਕੇ ਜਾਣਾ ਜੀ।
ਜਲਦੀ ਸੇਵਾ। ਟੈਂਕਰ ਖੜਾ ਵੇਖੋ, ਇੱਕ ਇੱਧਰ ਖੜਾ, ਕਿੱਥੇ ਲੱਭਦੀ ਹੈ, ਇੱਕ ਇੱਧਰ ਖੜਾ ਹੈ ਟੈਂਕਰ। ਲੰਘ ਜਾ ਪਾਓ। ਹਾਂ ਚਲੋ ਸਰਦਾ ਬੰਦਾ ਐਸਾ ਜ਼ਰੂਰ ਪਾਉਣਾ ਚਾਹੀਦਾ। ਵੇਖੋ ਟੈਂਕਰ ਕਿਹੜੇ ਕਿਹੜੇ ਲੱਦੇ ਆਉਂਦੇ ਆ।
ਇਹ ਤਾਂ ਪਹਿਲਾਂ ਇਹਦੀ ਗਾਂਹ ਚੱਲ ਜਾਂਗੇ ਆਪਾਂ।
ਵੇਲ ਹੀ ਆ ਜਾਂਦੇ
ਕਰਨਾ ਹੈਗਾ ਵਾ।
ਉਹ ਸੱਜੇ ਪਾਸੇ ਵੀ ਪਾਰਕਿੰਗ ਹੈਗੀ ਮੇਰੇ ਹਿਸਾਬ ਨਾਲ।
ਇੱਧਰ ਲਾਵਾਂਗੇ ਇੱਧਰ।
ਉੱਥੇ ਘੁਮਾ ਕੇ ਇੱਧਰ ਨਾਲ ਤਾਂ ਚੜ, ਸਾਹਮਣੇ ਵੱਡੀ ਪਾਰਕਿੰਗ ਆ ਉਧਰ, ਉਹ ਉਧਰ ਪਰਲੇ ਪਾਸੇ ਚੜ੍ਹ।
ਕਿਹੜੇ ਬੰਦੇ ਆਉਣ ਜਾਣਾ ਜਾਂਦੇ ਹੁਣ ਉਹ ਸਾਹਮਣੇ
ਆਹੋ।
ਆ ਮੇਨ ਗੇਟ ਅੱਗੇ ਚੱਲ ਜਾਣਾ ਆਪਾਂ, ਪਹਿਲਾਂ ਹੀ ਮੁੜ ਗਏ ਨਾ।
ਹਾਂ,
ਅੱਛਾ ਅੱਛਾ, ਉਹ ਕੀ ਕਰਕੇ ਮੁੜਨਾ ਇਹਨਾਂ।
ਸਹੀ ਗੱਲ ਹੈ। ਹੂੰ
ਥਾਣਾ ਵੇ ਇੱਥੇ ਥਾਣਾ ਵੀ ਆ ਉਹ ਗਾੜੀ ਯਾਰ ਪੱਕੀਆਂ ਦੁਕਾਨਾਂ ਕਿ ਵੀ ਨਹੀਂ ਆ? ਨਹੀਂ, ਪੱਕੀਆਂ ਹੀ ਆ।
ਆਇਆ ਛੱਡ ਕੇ ਆਉਣਾ ਸੀ ਆਪਾਂ।
ਪਰਲੇ ਹੱਥ ਪਰਲੇ ਹੱਥ ਉਹ ਉੱਥੋਂ
ਹਾਂ, ਉਹਦੇ
ਪਰਲੇ ਹੱਥ ਪਰਲੇ।
ਰਸਤਾ।
ਉਹ ਮਾਰ
ਆਹ ਹੱਥ ਦਾ ਚਲ ਇੱਥੇ ਲਾ ਲਾਂਗੇ ਸਾਈਡ ਤੇ ਕਰ।
ਹਾਂ,
ਨਹੀਂ, ਉਹ ਤਾਂ ਅੰਦਰ ਪਾ
ਨਹੀਂ ਨਹੀਂ, ਜਾਣਦਾ ਅੰਦਰ।
ਨਹੀਂ ਨਹੀਂ, ਗੱਡੀ ਪਾਰਕਿੰਗ ਲਾ ਲਓ।
ਆਹ ਵੇ ਗੱਡੀਆਂ ਨਿਕਲਣ ਡਈਆਂ ਜਿੱਥੋਂ
ਲੱਗੀਆਂ ਤਾਂ ਹੈਗੀਆਂ ਇੱਥੇ ਹੀ ਉਤਰਾ।
ਆਵੇ ਲੱਗੀ ਇਸ ਲਾ ਸਾਈਡ ਤੇ, ਆਪਾਂ ਨੂੰ ਕਿਹੜਾ ਰਾਤ ਹੋਣਾ।
ਉਹ ਨਹੀਂ, ਆਪਾਂ ਇੱਥੇ ਨਾ ਆਏਗਾ।
ਚੰਗਾ ਹੁੰਦਾ ਪਾਰਕਿੰਗ ਵੈਸੇ।
ਟਿਕਾਣੇ ਲਾਓ, ਦਸ ਮਿੰਟ ਫਿਰ ਲੱਗ ਜਾਂਦੇ। ਇਹ ਨਾ ਟੋ ਕੀਤੀ ਹੋਵੇ ਆਉਂਦੇ ਨੂੰ।
ਤੇ ਤੂੰ ਆ ਨਹੀਂ
ਹੁੰਦੇ ਹਾਰਦੇ ਨੂੰ।
ਉਹ ਕੱਢ ਲੈ।
ਗੱਡੀ ਆਉਣ ਡਈ ਟਰਾਲਾ।
ਓਏ ਸਿਆਣੇ ਮੱਥਾ ਟੇਕ ਕੇ ਤੁਰ ਪਏ ਕਿ ਨਹੀਂ ਆਉਣਾ?
ਕੱਲ੍ਹ ਦੇ ਆਏ ਹੋਣੇ ਆ ਨਾ।
ਨਹੀਂ, ਇਹ ਲੋਕ ਉਧਰ ਵੀ ਜਾਂਦੇ ਆ ਨਾ।
ਹੂੰ, ਸਾਰੇ ਉਹੀ ਮੁੰਡੇ ਮੁੰਡੇ
ਹਾਂਜੀ,
ਛੋਟੇ ਛੋਟੇ।
ਹਮ, ਭੈਣਾਂ ਵੀ ਵਿੱਚ।
ਵੇਖੀ ਵੇਖੀ ਲੰਘ ਲੈਂਦੇ ਬੀਬੀਆਂ ਨੂੰ।
ਇਹਨਾਂ ਨੇ ਨਾ ਉਹ ਟ੍ਰੇਨ ਜਾਣ ਡਈ ਆ।
ਹੂੰ।
ਆਹ ਟ੍ਰੇਨ ਆਉਂਦੀ ਹੈ।
ਆ ਭਾਜੀ ਹੁਣੀ ਆਉਣ ਡੇ। ਆ ਜੀ ਗੁਰਵੀਰ, ਆਪਣੀ ਫੌਜ ਉੱਥੇ ਲੱਗੀ ਇਸ਼ਨਾਨ ਕਰਨ। ਆ ਵੇਖੋ ਮਲਕੀਤ ਵੀਰ ਜੀ, ਗੁਰਬੀਰ ਹੁਣੀ ਤੇ ਅਸੀਂ ਮੇਰੇ ਹਿਸਾਬ ਨਾਲ ਮੁਸ਼ਕਲ ਆ। ਪੰਜ ਇਸ਼ਨਾਨਾਂ ਮਹਾਂ ਗਿਆਨ ਮੈਂ ਤਖਤ ਸਾਹਿਬ ਸੱਚਖੰਡ ਉੱਪਰ ਹੈ। ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਪਾਰਕਿੰਗ ਹੈ ਇੱਥੇ, ਪਾਰਕਿੰਗ ਹੈ ਗੱਡੀਆਂ ਦੀ। ਤੇ ਇੱਧਰ ਵੀ ਆ, ਉਧਰ ਵਾਲੀ ਸਾਈਡ ਤੇ ਵੀ ਪਾਰਕਿੰਗ ਹੈ। ਦੋਨੋਂ ਬੰਨੇ ਆ, ਦੋਵੇਂ ਬੰਨੇ ਪਾਰਕਿੰਗ ਹੈਗੀ ਹੈ। ਇੱਧਰ ਬਾਥਰੂਮ ਵਗੈਰਾ ਬਣੇ ਨਾਲ, ਜਿੰਨੇ ਕਿਸੇ ਨੇ ਜਾਣਾ। ਇਹਦੇ ਅੰਦਰ ਜਾ ਆਇਆ ਤਖਤ ਸਾਹਿਬ, ਉੱਪਰ ਲੰਗਰ ਹਾਲ ਦੀ ਇਮਾਰਤ ਮੇਰੇ ਖਿਆਲ ਚ। ਇੱਥੇ ਤਖਤ ਸਾਹਿਬ।
ਰੁਮਾਲਾ ਸਾਹਿਬ ਲੈ ਲਿਆ ਮਹਾਰਾਜ ਦੇ ਸੇਵਾ ਵਾਸਤੇ ਹਜ਼ੂਰੀ ਜੀ, ਤੇ ਦਰਸ਼ਨ ਮੇਲੇ ਕਰਨੇ ਨਾਲੇ ਮਹਾਰਾਜ ਦੇ ਵਿਸਾਖੇ। ਆ ਚੜ੍ਹਾਈ ਆ, ਆਪਣੀਆਂ ਫੌਜਾਂ ਅੱਗੇ ਜਾਂਦੀਆਂ ਮਹਾਰਾਜ ਦੇ ਹੌਲੀ ਹੌਲੀ ਇਸ਼ਨਾਨ ਕਰਵਾ ਹੀ ਲਿਆ। ਬਾਕੀ ਜਿੱਥੇ ਜਿੱਥੇ ਦਾਣਾ ਪਾਣੀ ਆ ਉੱਥੇ ਉੱਥੇ ਛਕਣਾ। ਹਾਂ, ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਹਾਂ ਠੀਕ ਠੀਕ ਹੈ। ਇੱਧਰ ਦੀ ਆਏ ਆ, ਉਹ ਦੂਜੇ ਬੰਨੇ ਦੀ ਆਈਏ ਤੇ ਪਤਾ ਨਹੀਂ ਲੱਗਦਾ ਤਖਤ ਸਾਹਿਬ ਦਾ, ਭੁਲੇਖਾ ਪੈਂਦਾ ਸੀਗਾ। ਇੱਕ ਚੀਜ਼ ਰਹਿ ਗਈ ਆ, ਮੈਕ ਨਹੀਂ ਹੈਗਾ ਕੋਲ। ਤਖਤ ਸਾਹਿਬ ਦੀ ਐਂਟਰੀ ਆ। ਲਿਆਓ ਮੈਂ ਕਰਦਾ ਜੀ ਮਾੜਾ ਜਿਹਾ, ਚਲੋ ਸਹੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਵਾਹਿਗੁਰੂ
ਮੈਂ ਬਾਹਰ
ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਆ ਅੰਦਰੋਂ। ਇੱਥੇ ਵੀਡੀਓਗ੍ਰਾਫੀ ਵੈਸੇ ਮਨਾ ਹੈ, ਇੱਥੇ ਬਾਹਰ ਲੋਕ ਫਿਰ ਵੀ ਬਣਾਈ ਜਾਂਦੇ। ਚਲੋ ਤਖਤ ਸਾਹਿਬ ਦੇ ਅੰਦਰ ਨਹੀਂ ਬਣਾ ਸਕਦੇ ਵੀਡੀਓ। ਮਹਾਰਾਜ ਦੇ ਕੇਸਾਂ ਦੇ ਦਰਸ਼ਨ ਕੀਤੇ ਆ ਦਸਵੇਂ ਪਾਤਸ਼ਾਹ ਮਹਾਰਾਜ ਦੇ। ਇਹਦੇ ਹਿਸਾਬ ਨਾਲ ਉਹ ਨੈਣਾ ਦੇਵੀ ਤੇ ਮੰਦਿਰ। ਹਾਂ, ਥੋੜੇ ਥੋੜੇ ਕਲਿੱਪ ਜੋੜ ਕੇ ਪਾਵਾਂਗੇ ਆਪਾਂ। ਆਜੋ ਆਜੋ। ਵਾਹਿਗੁਰੂ। ਦਰਸ਼ਨ ਮੇਲੇ ਕਰ ਲਏ ਆ।
ਸੱਚਖੰਡ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਖਾਲਸਾ ਪੰਥ ਦੀ ਸਾਜਣਾ ਹੋਈ ਸੀਗੀ, ਮਹਾਰਾਜ ਦਸਵੇਂ ਪਾਤਸ਼ਾਹ ਨੇ ਸਜਾਇਆ ਸੀਗਾ। ਸੰਗਤ ਜੀ, ਬੇਨਤੀ ਆ ਸਾਰੇ ਵੀਰਾਂ ਨੂੰ, ਨਾਲੇ ਦਰਸ਼ਨ ਕਰੋ ਸਾਧ ਸੰਗਤ ਜੀ। ਇੱਥੋਂ ਬਾਹਰ ਆਉਣ ਦਾ ਰਸਤਾ ਹੈ। ਮਹਾਰਾਜ ਦੇ ਦਰਸ਼ਨ ਕਰਨ ਤੋਂ ਬਾਅਦ ਬਾਕੀ ਆ ਸਿੰਘ ਸਾਹਿਬ ਹੁਣੀ ਖੜੇ ਆ, ਇਹ ਰੋਕਦੇ ਵੀ ਆ ਵੀਡੀਓ ਬਣਾਉਣ ਤੋਂ, ਕਿਉਂਕਿ ਲੋਕ ਆ ਜਾਓ। ਮਹਾਰਾਜ ਦੇ ਦਰਸ਼ਨ ਕਰ ਰਹੇ ਆ। ਹੁਣ ਚੱਲਦੇ ਆ ਉਧਰ ਮਹਾਰਾਜ ਦੇ ਬੱਲੇ ਬੱਲੇ ਹੈ। ਹਾਂ, ਕਿੱਡੇ ਸੋਹਣੇ ਫੁੱਲ ਆ ਸਾਰੇ, ਕਮਾਲ ਕੀਤੀ ਪਈ ਆ ਤੇ। ਬੱਲੇ ਬੱਲੇ ਮਹਾਰਾਜ ਦੇ। ਹਾਂ, ਗੱਲ ਗੱਲ। ਇਹ ਬਗੀਚੀ ਆ, ਤਰ੍ਹਾਂ ਤਰ੍ਹਾਂ ਦੇ ਫੁੱਲ ਆ। ਆ ਜੇ ਨਵੇਂ ਆ ਪੌਦੇ ਜਿਹੜੇ ਤਿਆਰ ਹੋਣ ਡਏ ਆ। ਇਹ ਨਰਸਰੀ ਆ ਬਾਬਿਆਂ ਦੀ ਮੇਰੇ ਹਿਸਾਬ ਨਾਲ ਇੱਥੇ। ਇੱਥੋਂ ਹੀ ਲਾਉਣ ਨੂੰ ਸਾਰਾ ਜੁਗਾੜਮੈਂਟ। ਦਸ਼ਮੇਸ਼ ਹਾਲ, ਇਹ ਸਰਬਲੋਹ ਦੇ ਭਾਂਡੇ ਆ, ਸਰਬਲੋਹ ਦੇ। ਸੰਗਤ ਆ ਰੋਹ ਪੀਣ ਦੇ ਲੋਕ, ਵੇਲਣਾ ਲੱਗਾ ਰੋਹ ਦਾ ਲੰਗਰ, ਟਰੈਕਟਰ ਲਾਇਆ ਵਾ ਉਧਰ। ਸੰਗਤ ਦਈ ਛਕਣ। ਚਲੋ ਚਲੋ, ਤੁਰੇ ਚਲੋ, ਆ ਗਏ ਆ ਗਏ। ਬੈਲੂਨਸ ਬੈਲੂਨਸ।
ਮਾਲਵਾ ਪੁਰਕਵਿੰਡ, ਇਹ ਆਪਣੇ ਮਾਝੇ ਵਾਲੇ ਵੀਰ, ਪੁਰਕਵਿੰਡ ਤਰਨਤਾਰਨ ਤੋਂ ਦਿਆਲਪੁਰਾ ਰੋਡ,
ਨਾਲ ਕਰ ਲੈਨੇ, ਨਹੀਂ ਤੇ ਗਿੱਲੇ ਕੱਪੜੇ ਨਾਲ।
ਮਾਨਕਪੁਰੀਏ, ਮਾਨਕਪੁਰਾ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਚਲੋ ਆਇਓ। ਉਹ ਜਾਣ ਡੇ ਵੀਰ ਹੁਣੀ, ਉਹ ਅੱਗੇ ਚੁਕਾਇਆ ਦੂਜਾ ਇਹਦਾ ਆਪਣਾ ਇਹ ਕਿਲ੍ਹਾ ਇੱਥੇ ਮਹਾਰਾਜ ਦਾ ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ। ਵਾਹਿਗੁਰੂ। ਚਲੋ ਚਲੋ, ਆ ਗਿਆ ਆ ਗਿਆ ਮੈਂ ਮੈਂ ਤੇ ਰੈਡੀ ਆ, ਤੁਹਾਡੇ ਨਾਲ ਹੀ ਆ। ਆ ਬੋਲੀ ਸਾਹਿਬ ਆ ਫੜੋ ਫਿਰ, ਆ ਵੀ ਭਰ ਲਿਆਇਓ। ਆ ਵਿੱਚੋਂ ਇਹਨਾਂ ਚੋਂ ਕਰ ਲਾਂਗੇ, ਕੋਈ ਨਹੀਂ। ਮਹਾਰਾਜ ਦਾ ਕਿਲ੍ਹਾ ਸ੍ਰੀ ਆਨੰਦਗੜ੍ਹ ਸਾਹਿਬ, ਇਹ ਇਤਿਹਾਸ ਲਿਖਿਆ ਹੋਇਆ। ਨਾਲ ਵਿੱਚ ਹੀ ਬੌਲੀ ਸਾਹਿਬ ਹੈ ਸਾਈਡ ਤੋਂ, ਤੇ ਕੜਾਹ ਪ੍ਰਸ਼ਾਦ ਦੀ ਦੇਗ। ਹੁਣ ਗੁਰਦੁਆਰਾ ਸਾਹਿਬ ਅੰਦਰ ਮਹਾਰਾਜ ਦਾ ਕਿਲ੍ਹਾ। ਕਿਸੇ ਟਾਈਮ ਤੇ ਸਾਹਿਬਜ਼ਾਦੇ ਇੱਥੇ, ਮਾਤਾ ਜੀ ਹੁਣੀ, ਪਰਿਵਾਰ ਸਭ ਇੱਥੇ ਵਿਚਰਦੇ ਹੋਣਗੇ। ਗੁਰਦੁਆਰਾ ਸਾਹਿਬ ਅੰਦਰ ਮਹਾਰਾਜ ਦੇ ਤੇ ਪ੍ਰਕਾਸ਼ ਹੁੰਦਾ ਉਦਾਂ ਅੱਗੇ ਅੱਜ ਨਹੀਂ। ਵਾਹਿਗੁਰੂ ਜੀ। ਕੀ ਕਰਨਾ ਵਾ? ਛਕਣਾ ਕੁਝ? ਦੋ ਵੇਲਣੇ ਆ, ਦੋ ਸਨੋ ਸਪੀਡ ਤੇ ਲੱਗਾ।
ਗੁਰੂ ਚੇਲਾ ਆਵਾਂਗੂ। ਵਾਪਸੀ ਹੁਣ ਮੈਨੇ ਕਿਹੜੇ ਬੰਨੇ ਨੂੰ ਸੰਗਤਾਂ ਲੈ ਜਾਂਦੀਆਂ, ਉਧਰ ਨੂੰ ਚੱਲਾਂਗੇ ਜਿੱਧਰ ਨੂੰ ਮਹਾਰਾਜ ਲੈ ਜਾਊਗਾ। ਕਿੰਨਾ ਆਨੰਦ ਹੈ। ਗਿੰਬਲ ਹੈਗੀ ਸੀ ਉਦਾਂ, ਪਰ ਗਿੰਬਲ ਲਾਉਣ ਦਾ ਟਾਈਮ ਨਹੀਂ ਮਿਲਿਆ। ਫੌਜਾਂ ਥੋੜੀ ਜਲਦੀ ਚ। ਕਿਧਰ ਨੂੰ? ਉਧਰ ਨੂੰ ਜਾਣਾ ਨਾ ਆਪਾਂ।
ਖਿਆਲ ਖਾਣਾ ਪਰ ਲੈਂਦਾ ਤਾਂ ਨਹੀਂ ਕੋਈ।
ਸ੍ਰੀ ਅਕਾਲ।
ਓ
ਮਰਵਾਉਣੇ ਬਾਟਾ ਕਾਲ ਕਰੋ।
ਉਹ ਤਾਂ ਮਾਤਾ ਮੰਦਰ ਜਿੱਦਣ ਸੀ Australia, England, Canada, America, Canada, Canada. ਮੈਂ ਇਹ ਕੀ ਆਖੀ ਜਾਂਦੇ ਆ? ਅੱਲਾ ਪਾਪਾ ਤੇ ਉਹ ਗਲਤ ਗੱਲ ਨਾ, ਇੱਧਰ ਲਿਆਵੇ ਆਪਦੀ ਗਲੀ।
ਉਹ ਗਲਤ ਲਾ ਲਈ ਉਹਦੇ ਨੇ, ਉਹ ਗੱਡੀ ਉਹ ਲੰਘਣ ਨਹੀਂ ਨਾ ਡਈ।
ਲੰਘ ਗਈ, ਲੰਘ ਗਈ ਹੁਣ। ਤੁਸੀਂ ਆਪਣੇ ਹੱਥ ਚੱਲੀ ਜਾਓ
ਇਹਨੂੰ ਆਉਂਦੇ
ਰਹਿਣ ਦੇ, ਤੂੰ ਆਪਣੀ ਲੰਘਾ ਲਾ।
ਹਾਂ। ਉਹ ਆਪਣੇ ਹੱਥ ਜਾਂਦੇ, ਉਹਦੇ ਵੇਲਾ
ਤੂੰ ਉਹਨੂੰ ਨਾ ਵੇ, ਤੂੰ ਗਾਂਹ ਗੱਡੀ ਕੱਢੀ ਆ। ਉਹ ਉਹ ਬੈਕ ਕਰ ਲੈ ਪਹਿਲਾਂ ਆਪਣਾ, ਫੇਰ ਹੋ ਗਿਆ ਨਾ ਕੰਮ।
ਉਹਨੂੰ ਪਤਾ ਮੈਂ ਨਹੀਂ ਪਿੱਛੇ ਗੱਡੀ ਕੋਈ ਆਪਣੀ ਹੈ।
ਜਾਂਦੇ ਜਾਂਦੇ ਉਹ ਗੱਡੀ
ਲਾਗੇ ਕੰਮ ਕਰਦਾ ਸੀ।
ਏਦਾਂ ਹੀ ਜਿੱਥੇ ਮੌਕਾ ਮਿਲਿਆ ਕਿਸੇ ਨੂੰ।
ਠੀਕ ਆ।
ਇੱਧਰ ਲੈ ਜਾਓ ਅੱਗੇ।
ਆਪੇ ਲੈ ਜੂ ਤੈਨੂੰ ਕੀ।
ਨਹੀਂ ਨਹੀਂ।
ਨਹੀਂ, ਉਹ
ਬੰਦਾ
ਪਿੱਛੇ ਨਾ ਨੇੜੇ।
ਉਹਨੇ ਕਿ।
ਬਾਬਾ ਜੀ ਇੱਥੇ।
ਜਾਣਾ ਬਾਬਾ ਜੀ।
ਹਾਂ, ਇਹਨੂੰ ਕਿ।